ਸਰਕਾਰ ਨੇ ਕਹਿਣ ਨੂੰ ਤਾਂ ਪਾਰਲੀਮੈਂਟ ਵਿੱਚ ਕਾਨੂੰਨ ਵਾਪਸ ਲੈ ਲਏ, ਪਰ ਹਕੀਕਤ ਦੇ ਵਿੱਚ ਉਹ ਕਾਨੂੰਨ ਅੱਜ ਵੀ ਲਾਗੂ ਨੇ। ਮੋਟੀ ਜਿਹੀ ਐਗਜ਼ਾਮਪਲ ਇਹ ਆ ਕਿ ਅਦਾਨੀ ਸੇਠ ਦਾ ਇੱਕ ਸੈਲੋ ਕਿਲ੍ਹਾ ਰਾਏਪੁਰ 'ਚ ਹੈ, ਇੱਕ ਦੂਜਾ ਸੈਲੋ ਉਹਦਾ ਦਗੜੂ 'ਚ ਹੈ ਮੋਗਾ ਦੇ ਕੋਲ। ਇਹ ਆਪਣੇ ਆਪ 'ਚ ਹੀ ਸਾਬਤ ਕਰਦੇ ਨੇ ਕਿ ਸਰਕਾਰ ਜਿਹੜੀ ਆ ਆਪਣੇ ਵਾਅਦੇ ਤੇ ਕਾਇਮ ਨਹੀਂ ਰਹੀ। ਔਰ 30 ਸ਼ੰਭੂ ਬਾਰਡਰ ਦਾ ਹੋਰ ਇੱਕ ਚੀਜ਼ ਹੈ, ਖਨੌਰੀ ਬਾਰਡਰ ਉੱਤੇ ਜਿਹੜੇ ਗੋਲੇ ਸੁੱਟੇ ਜਾ ਰਹੇ ਨੇ ਉਹ ਲੋਕਾਂ ਦੇ ਘਰਾਂ 'ਚ ਗਿਰ ਰਹੇ ਆ।
ਖਾਸ ਕਰਕੇ ਦਸੰਬਰ।
ਜੀ।
ਘਰਾਂ 'ਚ ਬਜ਼ੁਰਗ ਨੇ, ਬੱਚੇ ਨੇ, ਪਸ਼ੂ ਨੇ, ਉਹ ਜ਼ਖਮੀ ਹੋ ਰਹੇ ਨੇ।
ਅੱਛਾ
ਤੇ ਸ਼ੰਭੂ ਬਾਰਡਰ ਉੱਤੇ ਕਿਸਾਨ ਜ਼ਖਮੀ ਹੋ ਰਹੇ ਨੇ। ਕੱਲ੍ਹ ਖਬਰ ਆਈ ਕਿਸੇ ਦੀ ਮੌਤ ਵੀ ਹੋ ਗਈ ਹੈ। ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਸਰਕਾਰ ਜੋ ਕਰ ਰਹੀ ਹੈ ਬੜਾ ਨਹੀਂ ਗੱਲ ਕਹਿਣ ਦਾ
ਜੀ।
ਕੀਤੀ ਗੱਲ ਹੈ।
ਹੱਕ ਹੈ। ਉਹ ਕਿਸਾਨ ਨੇ, ਕੋਈ ਦੁਸ਼ਮਣ ਦੇਸ਼ ਦੇ ਸਿਪਾਹੀ ਨਹੀਂ ਹੈਗੇ, ਕੋਈ ਅੱਤਵਾਦੀ ਨਹੀਂ ਹੈਗੇ। ਤੁਸੀਂ ਦੇਖਿਆ ਹੋਣਾ ਜਦੋਂ ਕਿਸਾਨਾਂ ਦੀ ਕਾਨਵਾਈ ਚੱਲਦੀ ਹੈ ਜੀਟੀ ਰੋਡ ਦੇ ਉੱਤੇ, ਉਹ ਟਰੈਕਟਰ ਦੇ ਮਗਰ ਟਰੈਕਟਰ, ਟਰੈਕਟਰ ਦੇ ਮਗਰ ਟਰੈਕਟਰ, ਬੜੀ ਲਾਈਨ 'ਚ ਚੱਲਦੇ ਨੇ, ਬੜੇ ਡਿਸਪਲਿਨ 'ਚ ਚੱਲਦੇ ਨੇ, ਕਿਧਰੇ ਕੋਈ ਗੜਬੜ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ। ਹੂੰ।
ਜਦੋਂ ਇੰਨੇ ਡਿਸਪਲਿਨ ਤਰੀਕੇ ਨਾਲ ਕਿਸਾਨ ਆ ਰਹੇ ਨੇ ਤੇ ਉਹਨਾਂ ਨੂੰ ਰੋਕਣਾ ਵਾਹ ਹਯਾਈ ਹੈ। ਇਹ ਤਾਂ ਬਹੁਤ ਹੀ ਇੱਕ ਤਰ੍ਹਾਂ ਦਾ ਕਹਿਣ ਦਾ ਮਤਲਬ ਕਿ ਇਹ ਇੱਕ ਦੰਗਾ ਭੜਕਾਉਣ ਵਾਲੀ ਗੱਲ ਕਿ ਉੱਥੇ 64 ਕੰਪਨੀਆਂ ਤਾਂ ਸੈਂਟਰਲ ਫੋਰਸਸ ਦੀਆਂ ਲਾਈਆਂ ਗਈਆਂ ਨੇ
ਪਹਿਲੀ ਗੱਲ
ਹਾਂਜੀ।
ਤੇ 50 ਕੰਪਨੀਆਂ ਲਾਈਆਂ ਗਈਆਂ ਨੇ ਪੁਲਿਸ ਦੀਆਂ, ਟੋਟਲ 114 ਕੰਪਨੀਆਂ ਲਾਈਆਂ ਗਈਆਂ।
ਜੀ।
ਇਹਦਾ ਮਤਲਬ ਹੈ ਕਿ ਕਰੀਬ 1 ਲੱਖ ਦੇ ਕਰੀਬ ਪੁਲਿਸ ਔਰ ਫੌਜ ਉੱਥੇ ਲਗਾ ਦਿੱਤੀ ਗਈ ਹੈ।
ਹੂੰ।
ਤੇ ਇਹਦਾ ਮਤਲਬ ਇਹ ਹੋਇਆ ਕਿ ਇੰਨੀ ਪੁਲਿਸ ਔਰ ਫੌਜ ਲਗਾ ਕੇ ਤੁਸੀਂ ਰੋਕ ਕਿਹਨੂੰ ਰਹੇ ਹੋ? ਇੱਥੇ ਕਿਤੇ ਚਾਈਨਾ ਦਾ ਹਮਲਾ ਹੋਣ ਵਾਲਾ, ਇੱਥੇ ਕਿਤੇ ਕੋਈ ਅਫਗਾਨਿਸਤਾਨ ਚੜ੍ਹ ਆਇਆ, ਕਬਾਇਲੀ ਚੜ੍ਹ ਆਏ ਨੇ ਜਾਂ ਪਾਕਿਸਤਾਨ ਦੀ ਫੌਜ ਚੜ੍ਹ ਆਈ ਹੈ।
ਜੀ। ਹੂੰ ਹੂੰ।
ਕਿਸਾਨ ਨੇ, ਸਾਡੇ ਆਪਣੇ ਭਰਾ ਨੇ, ਇਹਨਾਂ ਨੂੰ ਰੋਕਣ ਦਾ ਤੁਹਾਨੂੰ ਹੱਕ ਨਹੀਂ ਹੈਗਾ। ਔਰ ਜਿਹੜੇ ਹਥਿਆਰ ਤੁਸੀਂ ਯੂਜ਼ ਕਰ ਰਹੇ ਹੋ ਔਰ ਉਹ ਉਹਦੇ ਕੋਲ ਚਲਵਾਏ ਜਾ ਰਹੇ ਨੇ ਸੈਂਟਰਲ ਫੋਰਸਸ ਕੋਲੋਂ। ਇਹਨਾਂ ਨੂੰ ਇਹ ਲੱਗਦਾ ਕਿ ਸੈਂਟਰਲ ਫੋਰਸਸ ਬੜੀਆਂ ਬੇਕਿਰਕ ਹੁੰਦੀਆਂ ਨੇ, ਪਰ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਉਹ ਵੀ ਸਾਡੇ ਧੀ ਪੁੱਤ ਨੇ। ਕਿਸਾਨਾਂ ਦੇ ਸਿਗਨਲ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਆਪਣੇ ਆਪ ਨੂੰ ਸਰਵ ਸ਼ਕਤੀਮਾਨ ਨਾ ਮੰਨ ਲਏ।
ਇਹ ਕਿਸੇ ਧੀ ਪੁੱਤ ਨੇ।
ਇਹ ਕਿਸੇ ਬਾਦਸ਼ਾਹ ਦੀ ਹਕੂਮਤ ਨਹੀਂ ਹੈਗੀ, ਇਹ ਡੈਮੋਕ੍ਰੇਸੀ ਹੈ।
ਹੂੰ।
ਡੈਮੋਕ੍ਰੇਸੀ 'ਚ ਜਨਤਾ ਹੀ ਸਭ ਤੋਂ ਉੱਤੇ ਹੁੰਦੀ ਹੈ। ਤੇ ਅਸੀਂ ਕਿਸਾਨ ਆ, ਕਿਸਾਨ ਆਬਾਦੀ ਦਾ 70% ਹੁੰਦੇ ਨੇ। ਅਸੀਂ 70% ਆਬਾਦੀ ਜਿਹੜੀ ਹੈ ਜਦੋਂ ਸਰਕਾਰ ਦੇ ਖਿਲਾਫ ਹੋ ਜਾਵਾਂਗੇ, ਇਹ ਸਰਕਾਰ ਨੂੰ ਭੱਜਦਿਆਂ ਨਾ ਕੀ ਕਹਿੰਦੇ ਹੁੰਦੇ ਆ ਪੰਜਾਬੀ 'ਚ ਵਾਹਣ ਨਹੀਂ ਦਿੰਦਾ ਕੁਛ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ SAT SAMUNDRO PAAR TV। ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਮਸ਼ਹੂਰ ਦਵਾ ਵਿਗਿਆਨਕ BS Aulakh ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੇਰਾ ਸਵਾਲ ਹੈ ਤੁਹਾਡੇ ਤੋਂ ਕਿ ਕਿਸਾਨਾਂ ਨੇ ਜੋ ਦੁਬਾਰਾ ਤੋਂ ਰੁਖ ਕੀਤਾ ਹੈ ਦਿੱਲੀ ਵੱਲ ਦਾ, ਦੁਬਾਰਾ ਤੋਂ ਇਹ ਮੋਰਚਾ ਸ਼ੁਰੂ ਕੀਤਾ ਜਾ ਚੁੱਕਿਆ ਵੇ, ਕੀ ਲੱਗਦਾ ਹੈ ਕਿ ਇਹ ਜਿਹੜੇ ਹੁਣ ਹਾਲਾਤ ਅਸੀਂ ਦੇਖਦੇ ਪਏ ਹਾਂ ਕਿ ਪੱਕੇ ਬੈਰੀਕੇਡ ਲਗਾ ਦਿੱਤੇ ਗਏ ਨੇ, ਕਿ ਕਿਸਾਨ ਦਿੱਲੀ ਤੱਕ ਪਹੁੰਚ ਪਾਣਗੇ?
ਪਹਿਲੀ ਗੱਲ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਚੰਦ ਮਹੀਨੇ ਪਹਿਲੇ ਸਭ ਤੋਂ ਪਹਿਲਾਂ ਮੈਂ ਹੀ ਬੋਲਿਆ ਸੀਗਾ ਕਿ ਜੋ ਮੋਰਚਾ ਲੱਗਾ ਸੀ ਪਹਿਲਾਂ ਸਿੰਘੂ ਬਾਰਡਰ ਤੇ ਤੇ ਟਿਕਰੀ ਬਾਰਡਰ ਤੇ, ਤੇ ਉਹਦੇ 'ਚ ਜਿਹੜਾ ਸਾਡਾ ਸਮਝੌਤਾ ਹੋਇਆ ਸੀਗਾ, ਤੇ ਉਹ ਮੈਂ ਇਹ ਗੱਲ ਧਿਆਨ 'ਚ ਲਿਆਂਦੀ ਸੀ ਕਿਸਾਨਾਂ ਦੇ ਵੀ ਕਿ ਤੁਸੀਂ ਉੱਥੋਂ ਧੋਖਾ ਖਾ ਕੇ ਆਏ ਹੋ।
ਹਾਂਜੀ। ਜੀ। ਜੀ। ਹਾਂ।
ਤੁਹਾਡੇ ਨਾਲ ਸਰਕਾਰ ਨੇ ਕਹਿਣ ਨੂੰ ਤਾਂ ਪਾਰਲੀਮੈਂਟ ਵਿੱਚ ਕਾਨੂੰਨ ਵਾਪਸ ਲੈ ਲਏ, ਪਰ ਹਕੀਕਤ ਦੇ ਵਿੱਚ ਉਹ ਕਾਨੂੰਨ ਅੱਜ ਵੀ ਲਾਗੂ ਨੇ।
ਹੂੰ
ਮੋਟੀ ਜਿਹੀ ਐਗਜ਼ਾਮਪਲ ਇਹ ਆ ਕਿ ਅਦਾਨੀ ਸੇਠ ਦਾ ਇੱਕ ਸੈਲੋ ਕਿਲ੍ਹਾ ਰਾਏਪੁਰ 'ਚ ਹੈ, ਇੱਕ ਦੂਜਾ ਸੈਲੋ ਉਹਦਾ ਦਗੜੂ 'ਚ ਹੈ, ਮੋਗਾ ਦੇ ਕੋਲ।
ਹੂੰ।
ਇਹ ਆਪਣੇ ਆਪ 'ਚ ਹੀ ਸਾਬਤ ਕਰਦੇ ਨੇ ਕਿ ਸਰਕਾਰ ਜਿਹੜੀ ਆ ਆਪਣੇ ਵਾਅਦੇ ਤੇ ਕਾਇਮ ਨਹੀਂ ਰਹੀ। ਔਰ 30 ਦਸੰਬਰ 2022 ਨੂੰ ਰਾਜੇਵਾਲ ਸਾਹਿਬ ਉੱਥੇ ਆਏ ਸੀਗੇ ਜੀਰੇ ਵਾਲੇ ਮੋਰਚੇ ਤੇ, ਉਹ ਗੱਲ ਕਹਿ ਕੇ ਗਏ ਸੀ ਕਿ 26 ਸੈਲੋ ਸਰਕਾਰ ਨੇ ਹੋਰ ਮਨਜ਼ੂਰ ਕਰ ਦਿੱਤੇ ਨੇ, ਕਿਉਂਕਿ ਉਹ ਰਾਜੇਵਾਲ ਸਾਹਿਬ ਇਹੋ ਜਿਹੇ ਬੰਦੇ ਤੇ ਹੈ ਨਹੀਂ, ਬਲਬੀਰ ਸਿੰਘ ਰਾਜੇਵਾਲ, ਤੇ ਉਹ ਇਹੋ ਜਿਹੇ ਬੰਦੇ ਤਾਂ ਹੈ ਨਹੀਂ ਕਿ ਜਿਹੜੇ ਗਲਤ ਗੱਲ ਕਰਦੇ ਹੋਣਗੇ। ਤੇ ਜੇ ਕਿ 26 ਸੈਲੋ ਹੋਰ ਮਨਜ਼ੂਰ ਹੋ ਗਏ ਨੇ ਤੇ ਇਹਦਾ ਮਤਲਬ ਹੈ ਸਰਕਾਰ ਤੇ ਪੂਰੀ ਤਰ੍ਹਾਂ ਮੁੱਕਰ ਚੁੱਕੀ ਹੈ ਆਪਣੇ ਵਾਅਦਿਆਂ ਤੋਂ। ਇਸ ਕਰਕੇ ਅੰਦੋਲਨ ਤਾਂ ਚੱਲਣਾ ਹੀ ਚੱਲਣਾ ਸੀ, ਤੇ ਜਿਹੜਾ ਅੰਦੋਲਨ ਅਸੀਂ ਤੇ ਸਗੋਂ ਸਵਾਗਤ ਕਰਦੇ ਹਾਂ ਕਿ ਚਲੋ ਕਿਸਾਨਾਂ ਨੂੰ ਅਕਲ ਆਈ, ਦੇਰ ਆਈ ਦਰੁਸਤ ਆਈ। ਤੇ ਹੁਣ ਇਹਨਾਂ ਨੇ ਦੁਬਾਰਾ ਰੁਖ ਕੀਤਾ ਹੈ ਦਿੱਲੀ ਵੱਲ, ਤੇ ਹੁਣ ਦੁਬਾਰਾ ਲੱਗਣਗੇ ਮੋਰਚੇ। ਔਰ ਇਸ ਵਾਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਮੋਰਚਾ ਪੂਰੀ ਫਤਿਹ ਲੈ ਕੇ ਆਏ, ਅੱਧੀ ਅਧੂਰੀ ਫਤਿਹ ਲੈ ਕੇ ਨਾ ਆਏ।
ਸਰ, ਜਿੱਦਾਂ ਕਿ ਐਸੀ ਪੱਕੀ ਰੋਕ ਲਾ ਦਿੱਤੀ ਗਈ ਹੈ ਕਿ ਅੱਗੇ ਵਧਣਾ ਬਹੁਤ ਮੁਸ਼ਕਲ ਹੋਇਆ ਹੈ, ਗੋਲੀਆਂ ਤੱਕ ਵੀ ਉਹਨਾਂ ਤੇ ਚਲਾਈਆਂ ਗਈਆਂ ਨੇ, ਚਾਹੇ ਰਬੜ ਵਾਲੀਆਂ ਹੋਣ ਜਾਂ ਦੂਸਰੀਆਂ, ਆਂਸੂ ਗੈਸ ਦੇ ਗੋਲੇ ਡਰੋਨ ਦੇ ਰਾਹੀਂ ਸੁੱਟੇ ਜਾ ਰਹੇ ਆ। ਕਈਆਂ ਦੇ ਉੱਪਰ, ਜਿਨ੍ਹਾਂ ਦੇ ਉੱਪਰ ਉਹ ਗੋਲੇ ਗਿਰੇ ਆ, ਉਹ ਜ਼ਖਮੀ ਵੀ ਹੋਏ ਨੇ ਬਹੁਤ ਜ਼ਿਆਦਾ। ਮਤਲਬ ਇੰਨੇ ਪੱਕੇ ਇੰਤਜ਼ਾਮ ਕੀਤੇ ਗਏ ਨੇ ਕਿ ਆਸਾਰ ਮੁਸ਼ਕਲ ਲੱਗਦੇ ਪਏ ਆ ਸਰ ਦਿੱਲੀ ਪਹੁੰਚਣ ਦੇ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜੋ ਸਰਕਾਰ ਕਰ ਰਹੀ ਹੈ ਇਹ ਨਿਖੇਧੀਜਨਕ ਹੈ।
ਜੀ।
ਖਾਸ ਕਰਕੇ ਸ਼ੰਭੂ ਬਾਰਡਰ ਤਾਂ ਹੋਰ ਇੱਕ ਚੀਜ਼ ਹੈ, ਖਨੌਰੀ ਬਾਰਡਰ ਉੱਤੇ ਜਿਹੜੇ ਗੋਲੇ ਸੁੱਟੇ ਜਾ ਰਹੇ ਨੇ ਉਹ ਲੋਕਾਂ ਦੇ ਘਰਾਂ 'ਚ ਗਿਰ ਰਹੇ ਆ।
ਜੀ।
ਘਰਾਂ 'ਚ ਬਜ਼ੁਰਗ ਨੇ, ਬੱਚੇ ਨੇ, ਪਸ਼ੂ ਨੇ, ਉਹ ਜ਼ਖਮੀ ਹੋ ਰਹੇ ਨੇ। ਤੇ ਸ਼ੰਭੂ ਬਾਰਡਰ ਉੱਤੇ ਕਿਸਾਨ ਜ਼ਖਮੀ ਹੋ ਰਹੇ ਨੇ। ਕੱਲ੍ਹ ਇੱਕ ਖਬਰ ਆਈ ਕਿਸੇ ਦੀ ਮੌਤ ਵੀ ਹੋ ਗਈ ਹੈ। ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਸਰਕਾਰ ਜੋ ਕਰ ਰਹੀ ਹੈ ਬੜਾ ਨਿਖੇਧੀਜਨਕ ਹੈ। ਤੇ ਬਾਕੀ ਜਿਹੜੇ ਸਰਕਾਰ ਨੇ ਬੈਰੀਕੇਡ ਲਾਏ ਨੇ, ਇਹ ਤਾਂ ਜਿਵੇਂ ਸੁਪਰੀਮ ਕੋਰਟ ਨੇ ਸਾਡੇ ਜਿਹੜੇ ਪੁਰਾਣੇ ਚੀਫ ਜਸਟਿਸ ਸਾਹਿਬ ਸੀਗੇ ਐਨ.ਵੀ. ਰਮੰਨਾ ਸਾਹਿਬ, ਉਹਨਾਂ ਨੇ ਸਰਕਾਰ ਨੂੰ ਉਦੋਂ ਝਾੜ ਪਾਈ ਸੀ ਕਿ ਤੁਸੀਂ ਹੁੰਦੇ ਕੌਣ ਹੀ ਹੋ ਸੜਕਾਂ ਰੋਕਣ ਵਾਸਤੇ? ਸੜਕਾਂ ਜਨਤਾ ਦੇ ਚੱਲਣ ਵਾਸਤੇ ਹੁੰਦੀਆਂ ਨੇ ਤੇ ਕਿਸਾਨ ਵੀ ਜਨਤਾ ਨੇ। ਅਗਰ ਕਿਸਾਨ ਦਿੱਲੀ ਆਉਣਾ ਚਾਹੁੰਦੇ ਆ ਤੇ ਤੁਸੀਂ ਕੌਣ ਹੁੰਦੇ ਹੋ ਉਹਨੂੰ ਰੋਕਣ ਵਾਲੇ? ਤੇ ਉਹਨਾਂ ਨੂੰ ਦਿੱਲੀ ਆਉਣ ਦਿਓ। ਤੇ ਹੁਣ ਤੇ ਹਾਈ ਕੋਰਟ ਨੇ ਵੀ ਝਾੜਾਂ ਪਾਈਆਂ ਨੇ।
ਜੀ।
ਇਸ ਕਰਕੇ ਸਾਡੀ ਮਾਣਯੋਗ ਸੁਪਰੀਮ ਕੋਰਟ ਨੇ ਤੇ ਮਾਣਯੋਗ ਹਾਈ ਕੋਰਟ ਨੇ ਜੋ ਸਰਕਾਰ ਨੂੰ ਕਿਹਾ ਹੈ ਕਿ ਤੁਸੀਂ ਇਹਨਾਂ ਤੇ ਰੋਕਾਂ ਜਿਹੜੀਆਂ ਬੈਰੀਅਰ ਖੜੇ ਨਾ ਕਰੋ, ਕਿਸਾਨਾਂ ਨੂੰ ਡੈਮੋਕ੍ਰੈਟਿਕ ਤਰੀਕੇ ਨਾਲ ਆਪਣੀ ਗੱਲ ਕਹਿਣ ਦਾ ਹੱਕ ਹੈ। ਉਹ ਕਿਸਾਨ ਨੇ, ਕੋਈ ਦੁਸ਼ਮਣ ਦੇਸ਼ ਦੇ ਸਿਪਾਹੀ ਨਹੀਂ ਹੈਗੇ, ਕੋਈ ਅੱਤਵਾਦੀ ਨਹੀਂ ਹੈਗੇ। ਤੁਸੀਂ ਦੇਖਿਆ ਹੋਣਾ ਜਦੋਂ ਕਿਸਾਨਾਂ ਦੀ ਕਾਨਵਾਈ ਚੱਲਦੀ ਹੈ ਜੀਟੀ ਰੋਡ ਦੇ ਉੱਤੇ, ਉਹ ਟਰੈਕਟਰ ਦੇ ਮਗਰ ਟਰੈਕਟਰ, ਟਰੈਕਟਰ ਦੇ ਮਗਰ ਟਰੈਕਟਰ, ਬੜੀ ਲਾਈਨ 'ਚ ਚੱਲਦੇ ਨੇ, ਬੜੇ ਡਿਸਪਲਿਨ 'ਚ ਚੱਲਦੇ ਨੇ, ਕਿਧਰੇ ਕੋਈ ਗੜਬੜ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ
ਜਦੋਂ ਇੰਨੇ ਡਿਸਪਲਿਨ ਤਰੀਕੇ ਨਾਲ ਕਿਸਾਨ ਆ ਰਹੇ ਨੇ ਤੇ ਉਹਨਾਂ ਨੂੰ ਰੋਕਣਾ ਵਾਹ ਹਯਾਈ ਹੈ। ਇਹ ਤਾਂ ਬਹੁਤ ਹੀ ਇੱਕ ਤਰ੍ਹਾਂ ਦਾ ਕਹਿਣ ਦਾ ਮਤਲਬ ਕਿ ਇਹ ਇੱਕ ਦੰਗਾ ਭੜਕਾਉਣ ਵਾਲੀ ਕਾਰਵਾਈ ਹੈ। ਸਰਕਾਰ ਜਿਹੜੀ ਆ ਰੋਕਾਂ ਲਗਾ ਰਹੀ ਆ, ਸਰਕਾਰ ਇੱਕ ਦੰਗਾਕਾਰੀ ਦੀ ਭੂਮਿਕਾ 'ਚ ਨਜ਼ਰ ਆ ਰਹੀ ਆ। ਸਰਕਾਰ ਨੂੰ ਹੱਕ ਹੀ ਨਹੀਂ ਹੈਗਾ ਹਾਈਵੇ ਰੋਕਣ ਦਾ, ਇਹਨਾਂ ਨੂੰ ਤੇ ਰੋਕਾਂ ਲਗਾਉਣੀਆਂ ਨਹੀਂ ਚਾਹੀਦੀਆਂ।
ਜਿਹੜੇ ਵੈਪਨ ਸਰ ਯੂਜ਼ ਕੀਤੇ ਜਾਂਦੇ ਹੈ, ਜਿਹੜੀਆਂ ਗੋਲੀਆਂ ਉਹਨਾਂ 'ਤੇ ਮਤਲਬ ਚਲਾਈਆਂ ਜਾ ਰਹੀਆਂ ਨੇ ਜਾਂ ਜਿਹੜੇ ਵੀ ਵੈਪਨ ਉੱਥੇ ਯੂਜ਼ ਹੁੰਦੇ, ਉਹ ਪੁਲਿਸ ਨਹੀਂ ਯੂਜ਼ ਕਰ ਸਕਦੀ ਹੈਗੀ, ਉਹ ਆਰਮੀ ਵੱਲੋਂ ਯੂਜ਼ ਹੁੰਦੇ ਨੇ। ਇਹ ਕਿਸ ਹੱਦ ਤੱਕ ਸਹੀ ਹੈ ਕਿ ਇਹ, ਕਿਉਂਕਿ ਇਹ ਬਹੁਤ ਨਾ ਕਹਿੰਦੇ ਕਿ ਇੱਕ ਗਲਤ ਹੈ, ਜੋ ਸ਼ਾਂਤਮਈ ਪ੍ਰਦਰਸ਼ਨ ਹੁੰਦਾ ਪਿਆ ਹੈ ਉਹਦੇ 'ਤੇ ਉਹਨਾਂ ਦੇ ਲਾਠੀਚਾਰਜ ਵੀ ਹੋ ਰਿਹਾ ਹੈ, ਗਲਤ ਤਰੀਕੇ ਨਾਲ ਉਹਨਾਂ ਦੇ ਗੈਸਾਂ ਜ਼ਹਿਰੀਲੀਆਂ ਛੱਡੀਆਂ ਜਾ ਰਹੀਆਂ ਨੇ, ਤੇ ਇਹ ਤੁਹਾਨੂੰ ਕੀ ਲੱਗਦਾ ਕਿਸ ਹੱਦ ਤੱਕ ਸਹੀ ਕਰ ਰਹੀ ਹੈ ਸਰਕਾਰ?
ਤੁਹਾਡੀਆਂ ਦੋਨੇ ਹੀ ਗੱਲਾਂ ਜੁੜੀਆਂ ਹੋਈਆਂ ਇੱਕ ਦੂਜੇ ਨਾਲ ਤੇ ਦੋਨੇ ਹੀ ਸਹੀ ਨੇ।
ਹਾਂਜੀ।
ਪਹਿਲੀ ਗੱਲ ਕਿ ਉੱਥੇ 64 ਕੰਪਨੀਆਂ ਤਾਂ ਸੈਂਟਰਲ ਫੋਰਸਸ ਦੀਆਂ ਲਾਈਆਂ ਗਈਆਂ ਨੇ ਤੇ 50 ਕੰਪਨੀਆਂ ਲਾਈਆਂ ਗਈਆਂ ਨੇ ਪੁਲਿਸ ਦੀਆਂ, ਟੋਟਲ 114 ਕੰਪਨੀਆਂ ਲਾਈਆਂ ਗਈਆਂ ਨੇ।
ਹਾਂਜੀ। ਜੀ।
ਇਹਦਾ ਮਤਲਬ ਹੈ ਕਿ ਕਰੀਬ 1 ਲੱਖ ਦੇ ਕਰੀਬ ਪੁਲਿਸ ਔਰ ਫੌਜ ਉੱਥੇ ਲਗਾ ਦਿੱਤੀ ਗਈ ਹੈ।
ਹੂੰ।
ਤੇ ਇਹਦਾ ਮਤਲਬ ਇਹ ਹੋਇਆ ਕਿ ਇੰਨੀ ਪੁਲਿਸ ਔਰ ਫੌਜ ਲਗਾ ਕੇ ਤੁਸੀਂ ਰੋਕ ਕਿਹਨੂੰ ਰਹੇ ਹੋ? ਇੱਥੇ ਕਿਤੇ ਚਾਈਨਾ ਦਾ ਹਮਲਾ ਹੋਣ ਵਾਲਾ, ਇੱਥੇ ਕਿਤੇ ਕੋਈ ਅਫਗਾਨਿਸਤਾਨ ਚੜ੍ਹ ਆਇਆ, ਕਬਾਇਲੀ ਚੜ੍ਹ ਆਏ ਨੇ ਜਾਂ ਪਾਕਿਸਤਾਨ ਦੀ ਫੌਜ ਚੜ੍ਹ ਆਈ ਹੈ।
ਜੀ। ਹੂੰ ਹੂੰ ਹੂੰ
ਕਿਸਾਨ ਨੇ, ਸਾਡੇ ਆਪਣੇ ਭਰਾ ਨੇ, ਇਹਨਾਂ ਨੂੰ ਰੋਕਣ ਦਾ ਤੁਹਾਨੂੰ ਹੱਕ ਨਹੀਂ ਹੈਗਾ। ਔਰ ਜਿਹੜੇ ਹਥਿਆਰ ਤੁਸੀਂ ਯੂਜ਼ ਕਰ ਰਹੇ ਹੋ ਔਰ ਉਹ ਉਹਦੇ ਕੋਲ ਚਲਵਾਏ ਜਾ ਰਹੇ ਨੇ ਸੈਂਟਰਲ ਫੋਰਸਸ ਕੋਲੋਂ। ਇਹਨਾਂ ਨੂੰ ਇਹ ਲੱਗਦਾ ਕਿ ਸੈਂਟਰਲ ਫੋਰਸਸ ਬੜੀਆਂ ਬੇਕਿਰਕ ਹੁੰਦੀਆਂ ਨੇ, ਪਰ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਉਹ ਵੀ ਸਾਡੇ ਧੀ ਪੁੱਤ ਨੇ, ਕਿਸਾਨਾਂ ਦੇ ਧੀ ਪੁੱਤ ਨੇ, ਉਹ ਵੀ ਬਹੁਤ ਜਲਦੀ ਇਹ ਗੱਲ ਨੂੰ ਸਮਝ ਜਾਣਗੇ ਕਿ ਕਿਸਾਨਾਂ ਉੱਤੇ ਇੰਨੀ ਫੋਰਸ ਦਾ ਇਸਤੇਮਾਲ ਠੀਕ ਨਹੀਂ ਹੈਗਾ। ਰਬੜ ਦੀਆਂ ਗੋਲੀਆਂ ਚਲਾਉਣੀਆਂ ਤਾਂ ਸੁਪਰੀਮ ਕੋਰਟ ਨੇ ਬੈਨ ਕੀਤੀਆਂ ਹੋਈਆਂ ਨੇ। ਦੂਜੇ ਪਾਸੇ ਜਿਹੜੀਆਂ ਉਹ ਰਬੜ ਦੀਆਂ ਗੋਲੀਆਂ ਨੇ, ਉਹ 2018 ਦੀ ਐਕਸਪਾਇਰੀ ਹੈ, ਔਰ ਜਿਹੜੇ ਟੀਅਰ ਗੈਸ ਸੈੱਲ ਹੋ ਰਹੇ ਨੇ 2022 ਦੀ ਐਕਸਪਾਇਰੀ ਹੈ, 2 ਸਾਲ ਪੁਰਾਣੇ ਨੇ।
ਹੂੰ
ਤੇ ਜਦੋਂ ਪੁਰਾਣੀ ਚੀਜ਼ ਹੋ ਜਾਂਦੀ ਆ, ਉਹ ਜ਼ਿਆਦਾ ਖਤਰਨਾਕ ਹੋ ਜਾਂਦੀ ਹੈ। ਜਿਹੜੀ ਤੁਸੀਂ ਜ਼ਹਿਰੀਲੀ ਗੈਸ ਦੀ ਗੱਲ ਕੀਤੀ ਆ, ਹੁਣ ਜਦੋਂ ਪੁਰਾਣੇ ਸੈੱਲ ਜਿਹੜੀ ਧੂੰਆਂ ਮਾਰਦੇ ਪਏ ਨੇ, ਉਹ ਧੂੰਆਂ ਜ਼ਹਿਰੀਲਾ ਹੋ ਚੁੱਕਾ ਕਿਉਂਕਿ ਉਹ ਐਕਸਪਾਇਰ ਹੋ ਚੁੱਕਾ। ਇਸ ਕਰਕੇ ਸਰਕਾਰ ਨੂੰ ਤੇ ਸ਼ਰਮ ਹੀ ਨਹੀਂ ਹੈਗੀ। ਇਹੋ ਜਿਹੀਆਂ ਕਾਰਵਾਈਆਂ ਤੇ ਹਿਟਲਰ ਤੇ ਮੁਸੋਲਨੀ ਕਰਦੇ ਹੁੰਦੇ ਸੀ, ਇਹ ਤਾਂ ਹਿਟਲਰ ਤੇ ਮੁਸੋਲਨੀ ਤੇ ਔਰੰਗਜ਼ੇਬ ਤੋਂ ਵੀ ਗਾਂਹ ਲੰਘੇ ਨੇ।
ਹੂੰ ਹੂੰ।
ਇਹਨਾਂ ਨੂੰ ਤੇ ਬਿਲਕੁਲ ਵੀ ਮਤਲਬ ਲਾਹਨਤ ਪੈਣੀ ਚਾਹੀਦੀ ਇਹਨਾਂ ਦੇ ਉੱਤੇ।
ਠੀਕ ਹੈ ਸਰ, ਜਿਹੜਾ ਮਤਲਬ ਕੱਲ੍ਹ ਦੇਖਿਆ ਕਿ ਭਾਰਤ ਬੰਦ ਸੀਗਾ, ਹਰ ਇੱਕ ਬੱਸ ਟਰੈਵਲ ਦੀ, ਹਰ ਇੱਕ ਮਤਲਬ ਟ੍ਰੇਨ, ਬੱਸ ਸਭ ਕੁਝ ਬੰਦ ਸੀਗਾ, ਤੇ ਅੱਜ ਜਿਹੜੇ ਟੋਲ ਪਲਾਜ਼ਾ ਨੇ ਉਹ ਫ੍ਰੀ ਕਰਾ ਦਿੱਤੇ ਗਏ ਨੇ, ਇਸ ਦੇ ਬਾਰੇ ਦੱਸੋ ਸਰ।
ਦੇਖੋ, ਕੱਲ੍ਹ ਜਿਹੜਾ ਭਾਰਤ ਬੰਦ ਸੀਗਾ ਉਹਦੀ ਕਾਲ ਤਾਂ ਟ੍ਰੇਡ ਯੂਨੀਅਨਾਂ ਦੀ ਸੀ, ਮਜ਼ਦੂਰ ਯੂਨੀਅਨਾਂ ਦੀ, ਤੇ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੀ ਹਮਾਇਤ ਆਇਆ ਸੀਗਾ।
ਜੀ। ਜੀ। ਹੂੰ।
ਇਸ ਕਰਕੇ ਅਸੀਂ ਲੋਕਾਂ ਨੇ ਬੰਦ ਰੱਖਿਆ ਕੱਲ੍ਹ।
ਜੀ।
ਇਹਨੂੰ ਵੈਸੇ ਪੇਂਡੂ ਭਾਰਤ ਬੰਦ ਸੀਗਾ ਇਹ, ਤੇ ਸਾਡਾ ਬੰਦ ਪੂਰੀ ਤਰ੍ਹਾਂ ਕਾਮਯਾਬ ਹੋਇਆ।
ਜੀ।
ਅਸੀਂ ਸਰਕਾਰ ਨੂੰ ਇਹ ਸੰਦੇਸ਼ ਦੇਣਾ ਸੀ ਕਿ ਤੁਸੀਂ ਇੰਨੇ ਵੀ ਆਪ ਹੁਦਰੇ ਨਾ ਬਣੋ ਤੇ ਇਹ ਗੱਲ ਤੁਹਾਡੇ ਵਾਸਤੇ ਠੀਕ ਨਹੀਂ ਹੈਗੀ।
ਹਾਂ। ਹੂੰ।
ਜਨਤਾ ਦਾ ਗੁੱਸਾ ਸਰਕਾਰਾਂ ਕੋਲੋਂ ਸਾਂਭਿਆ ਨਹੀਂ ਜਾਂਦਾ ਹੁੰਦਾ। ਤੇ ਅੱਜ ਜਿਹੜੇ ਟੋਲ ਪਲਾਜ਼ੇ ਬੰਦ ਕਰਵਾਏ ਆ, ਹੁਣ ਮੈਂ ਲਾਡੋਵਾਲ ਟੋਲ ਪਲਾਜ਼ੇ ਤੋਂ ਹੀ ਆ ਰਿਹਾ ਤੇ ਉਹ ਟੋਲ ਪਲਾਜ਼ਾ ਅਸੀਂ 12 ਵਜੇ ਬੰਦ ਕਰਵਾ ਦਿੱਤਾ ਸੀ, ਉਹ ਕੱਲ੍ਹ ਸ਼ਾਮ ਦੇ 5 ਵਜੇ ਤੱਕ ਬੰਦ ਰਹੇਗਾ।
ਜੀ। ਜੀ। ਹੂੰ ਹੂੰ।
ਤੇ ਇਸ ਕਰਕੇ ਉਹ ਵੀ ਇਸੇ ਕਰਕੇ ਦੱਸਿਆ ਜਾ ਰਿਹਾ ਸਰਕਾਰਾਂ ਨੂੰ, ਇਹ ਇੱਕ ਸੰਕੇਤ ਹੈ, ਇੱਕ ਅਸੀਂ ਸਿਗਨਲ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਆਪਣੇ ਆਪ ਨੂੰ ਸਰਵ ਸ਼ਕਤੀਮਾਨ ਨਾ ਮੰਨ ਲਏ। ਇਹ ਕਿਸੇ ਬਾਦਸ਼ਾਹ ਦੀ ਹਕੂਮਤ ਨਹੀਂ ਹੈਗੀ, ਇਹ ਡੈਮੋਕ੍ਰੇਸੀ ਹੈ। ਡੈਮੋਕ੍ਰੇਸੀ 'ਚ ਜਨਤਾ ਹੀ ਸਭ ਤੋਂ ਉੱਤੇ ਹੁੰਦੀ ਹੈ ਤੇ ਅਸੀਂ ਕਿਸਾਨ ਆ, ਕਿਸਾਨ ਆਬਾਦੀ ਦਾ 70% ਹੁੰਦੇ ਨੇ। ਅਸੀਂ 70% ਆਬਾਦੀ ਜਿਹੜੀ ਹੈ ਜਦੋਂ ਸਰਕਾਰ ਦੇ ਖਿਲਾਫ ਹੋ ਜਾਵਾਂਗੇ, ਇਹ ਸਰਕਾਰ ਨੂੰ ਭੱਜਦੇ ਆ ਨਾ, ਕੀ ਕਹਿੰਦੇ ਹੁੰਦੇ ਆ ਪੰਜਾਬੀ 'ਚ, ਵਾਹਣ ਨਹੀਂ ਦਿਸਣੇ। ਤੇ ਇਸ ਕਰਕੇ ਇਹ ਹੈ ਕਿ ਸਰਕਾਰ ਸੁਧਰ ਜਾਏ। ਤੇ ਦੂਜੀ ਗੱਲ ਜਿਹੜੀ ਇਹ ਹੈਗੀ ਆ ਕਿ ਕਿਹਾ ਜਾ ਰਿਹਾ ਕਿ ਕਿਸਾਨ ਦਿੱਲੀ ਨਹੀਂ ਪਹੁੰਚਣਗੇ। ਇਹ ਅਕਸਰ ਇਹ ਮੀਡੀਆ 'ਚ ਆ ਰਿਹਾ ਕਿ ਬੜੇ ਬੜੇ ਵੱਡੇ ਬੈਰੀਅਰ ਲੱਗੇ ਨੇ। ਤੇ ਮੈਂ ਸਰਕਾਰ ਨੂੰ ਇਹ ਗੱਲ ਦੱਸ ਦਿਆਂ ਕਿ ਤੁਸੀਂ ਜਿੰਨਾ ਵੀ ਜ਼ੋਰ ਲਾਉਣਾ ਲਾ ਲਓ, ਕਿਸਾਨ ਦਿੱਲੀ ਪਹੁੰਚ ਕੇ ਹੀ ਰਹਿਣਗੇ, ਮੋਰਚਾ ਦਿੱਲੀ ਲੱਗੇਗਾ ਹੀ ਲੱਗੇਗਾ। ਤੁਸੀਂ ਇਹ ਤੇ ਜਿਹੜੀਆਂ ਰੋਕਾਂ ਲਾਈਆਂ, ਰੋਕਾਂ ਨੂੰ ਮਾਰੋ ਗੋਲੀ। ਤੁਸੀਂ ਤਾਂ ਵੱਡੀਆਂ ਤੋਪਾਂ ਮੰਗਾ ਲਓ ਯੂਕਰੇਨ ਦੀ ਜੰਗ 'ਚੋਂ, ਜਾਂ ਤੁਸੀਂ ਉਹ ਰੇਲਵੇ ਗੰਨਾਂ ਮੰਗਾ ਲਓ ਹਿਟਲਰ ਵਾਲੀਆਂ, ਕਿਸਾਨਾਂ ਨੇ ਤਾਂ ਵੀ ਪਹੁੰਚ ਜਾਣਾ, ਟੈਂਕ ਵੀ ਲਗਾ ਦੋਗੇ ਤਾਂ ਵੀ ਪਹੁੰਚ ਜਾਣਾ, ਕਿਉਂਕਿ ਇਹ ਡੈਮੋਕ੍ਰੈਟਿਕ ਕੰਟਰੀ ਹੈ। ਇੱਥੇ ਲੋਕਾਂ ਨੂੰ ਅਧਿਕਾਰ ਆ, ਲੋਕਾਂ ਨੇ ਆਪਣਾ ਅਧਿਕਾਰ ਇਸਤੇਮਾਲ ਕਰਨਾ ਹੀ ਕਰਨਾ। ਸਰਕਾਰ ਕਿੰਨੇ ਕੁ ਰਸਤੇ ਰੋਕ ਲੇਗੀ? ਹਜ਼ਾਰਾਂ ਕਿਲੋਮੀਟਰ ਚੌੜੇ, ਲੰਬੇ ਚੌੜੇ ਬਾਰਡਰ ਨੇ। ਹਾਂ, ਦੂਜਾ ਹਰਿਆਣਾ ਕਿਹੜਾ ਸਾਡਾ ਬਾਹਰਲਾ ਮੁਲਕ ਹੈ? ਹਰਿਆਣਾ ਵੀ ਸਾਡਾ ਹੀ ਮੁਲਕ ਹੈ, ਉਹ ਵੀ ਸਾਡਾ ਹੀ ਪ੍ਰਦੇਸ਼ ਹੈ। ਜਦੋਂ ਹਰਿਆਣੇ ਦੀ ਜਨਤਾ ਉੱਠ ਕੇ ਉੱਥੇ ਪਹੁੰਚ ਗਈ ਤਾਂ ਤੁਸੀਂ ਕੀ ਕਰ ਲੋਗੇ? ਇਸ ਕਰਕੇ ਸਰਕਾਰ ਸੁਧਰ ਜਾਏ, ਕਿਸਾਨਾਂ ਨੂੰ ਜਾਣ ਦੇ। ਕਿਸਾਨ ਸ਼ਾਂਤਮਈ ਤਰੀਕੇ ਨਾਲ ਅੱਗੇ ਵੀ ਅੰਦੋਲਨ ਚੱਲਿਆ ਸੀ, ਇਹ ਅੰਦੋਲਨ ਵੀ ਸ਼ਾਂਤਮਈ ਤਰੀਕੇ ਨਾਲ ਹੀ ਚੱਲੇਗਾ। ਤੇ ਹੁਣ ਇਹ ਪਹਿਲਾਂ ਅੱਧੀਆਂ ਯੂਨੀਅਨਾਂ ਗਈਆਂ ਨੇ ਉੱਥੇ, ਹੁਣ ਜਿਹੜੇ ਹਿਸਾਬ ਨਾਲ ਸਰਕਾਰ ਨੇ ਜ਼ਬਰ ਕੀਤਾ ਹੈ, ਉਹਨੂੰ ਦੇਖ ਕੇ ਬਾਕੀ ਯੂਨੀਅਨਾਂ ਵੀ ਰੋਹ ਵਿੱਚ ਨੇ ਤੇ ਬਹੁਤ ਜਲਦੀ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੀਆਂ ਉੱਥੇ ਹੀ ਨਜ਼ਰ ਆਉਣੀਆਂ ਨੇ। ਤੇ ਇਹਨਾਂ ਕੋਲੋਂ ਰੋਕਿਆ ਨਹੀਂ ਜਾਣਾ। ਅੰਦੋਲਨ ਚੱਲੇਗਾ ਵੀ, ਕਾਮਯਾਬ ਵੀ ਹੋਏਗਾ। ਮੰਗਾਂ ਜੈਨੂਅਨ ਨੇ। ਸਰਕਾਰ ਐਮਐਸਪੀ ਸਿਧਾਂਤਕ ਤੌਰ ਤੇ ਤਾਂ ਮੰਨੀ ਬੈਠੀ ਹੈ, ਕਿਉਂਕਿ ਹਰ ਵਾਰ ਐਲਾਨ ਤਾਂ ਕੀਤਾ ਹੀ ਜਾਂਦਾ ਉਹਨਾਂ ਦੇ ਰੇਟਾਂ ਦਾ। ਜਦੋਂ ਸਰਕਾਰ ਐਲਾਨ ਕਰਦੀ ਹੈ ਐਮਐਸਪੀ ਦਾ ਤੇ ਫਿਰ ਦਿੰਦੀ ਕਿਉਂ ਨਹੀਂ? ਹੁਣ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਜੀ ਬੱਸ ਸਟੈਂਡ ਪਹੁੰਚ ਜਾਓ, ਮੈਂ ਤੁਹਾਨੂੰ 10,000 ਰੁਪਇਆ ਦਿਆਂਗਾ। ਹੈਂ, ਮੈਂ ਉੱਥੇ ਜਾਵਾਂ, ਤੁਸੀਂ ਜਾ ਕੇ ਦੰਦੀਆਂ ਕੱਢ ਕੇ ਦਿਖਾ ਦਿਓ ਮੈਨੂੰ, ਕਹੋ ਜੀ ਆਹ 100 ਰੁਪਇਆ ਲੈ ਕੇ ਚਲਾ ਜਾਓ। ਦੇਖੋ ਜੀ, ਮੇਰੇ ਨਾਲ ਧੋਖਾ ਹੋ ਗਿਆ ਨਾ। ਜਦੋਂ ਤੁਸੀਂ ਐਮਐਸਪੀ ਦੇ ਰਹੇ ਹੋ ਇਹਦੇ ਤੇ ਸਰੋਂ ਦੇ ਉੱਤੇ 6000 ਰੁਪਏ ਦੀ ਤੇ ਮਿਲਦੀ ਹੈ 3500, ਤੇ ਕਿਸਾਨ ਤੇ ਲੁੱਟਿਆ ਜਾਂਦਾ ਨਾ। ਤੁਸੀਂ ਮੂੰਗੀ ਤੇ ਵੀ 5500 ਦੀ ਦਿੱਤੀ ਹੈ ਐਮਐਸਪੀ, ਉਹ ਵੀ ਨਹੀਂ ਦਿੱਤੀ। ਫਿਰ ਤੁਸੀਂ ਝੋਨੇ ਕਣਕ ਤੇ ਵੀ ਦੇ ਕੇ ਰਾਜੀ ਨਹੀਂ ਹੈਗੇ, ਹੋਰ ਫਸਲਾਂ ਤੇ ਵੀ ਦੇ ਕੇ ਰਾਜੀ ਨਹੀਂ ਹੈਗੇ, ਫਿਰ ਅਨਾਉਂਸ ਹੀ ਕਿਉਂ ਕਰਦੇ ਹੋ? ਜਾਂ ਤੇ ਅਨਾਉਂਸ ਕਰਨਾ ਬੰਦ ਕਰ ਦਿਓ। ਜੇ ਤੁਸੀਂ ਅਨਾਉਂਸ ਕਰਦੇ ਹੋ ਐਮਐਸਪੀ ਤੇ ਉਹਨੂੰ ਦਿਓ, ਨਹੀਂ ਤੇ ਅਨਾਉਂਸ ਕਰਨਾ ਬੰਦ ਕਰ ਦਿਓ। ਕਿਸਾਨ ਮੰਗਤਾ ਇੰਨੀ ਕੀ ਗੱਲ ਰਹੇ ਨਾ ਵੀ ਜੇ ਅਨਾਉਂਸ ਕਰਦੇ ਹੋ ਤਾਂ ਭਾਈ ਸਾਡੀ ਵਿਕਵਾਓ ਵੀ। ਤੁਸੀਂ ਘੱਟੋ ਘੱਟ ਜਿਹੜਾ ਸਾਡੇ ਕੋਲ ਸਸਤੀ ਕੀਮਤ ਤੇ ਲੈਂਦਾ, ਉਹਦੇ ਖਿਲਾਫ ਕੋਈ ਪਨਿਟਿਵ ਐਕਸ਼ਨ ਰੱਖੋ, ਤਾਂ ਕਿ ਜਿਹੜਾ ਘੱਟ ਕੀਮਤ ਤੇ ਸਾਨੂੰ ਮਜਬੂਰ ਕਰੇਗਾ ਵੇਚਣ ਵਾਸਤੇ, ਉਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਚਾਰਾਜੋਈ ਬਣਦੀ ਹੋ ਜਾਏਗੀ ਤੇ ਕਿਸਾਨਾਂ ਨੂੰ ਰਾਹਤ ਮਿਲ ਜਾਏਗੀ। ਗੱਲ ਤੇ ਸਾਰੀ ਇੰਨੀ ਕਿ ਸਰਕਾਰ ਮੰਨ ਕਿਉਂ ਨਹੀਂ ਰਹੀ, ਸਾਡੀ ਤੇ ਸਮਝ ਤੋਂ ਬਾਹਰ ਹੈ।
ਜੀ, ਬਿਲਕੁਲ ਠੀਕ। ਤੇ ਤੁਸੀਂ ਦੇਖਿਆ ਕਿ ਬੀਐਸ ਔਲਖ ਦੀ ਜ਼ੁਬਾਨੀ ਤੁਸੀਂ ਹੁਣ ਸੁਣ ਹੀ ਲਿੱਤਾ ਹੈ ਕਿ ਕਿੰਨਾ ਜ਼ਿਆਦਾ ਧੱਕਾ ਹੋ ਰਿਹਾ। ਇੱਕ ਸ਼ਾਂਤਮਈ ਪ੍ਰਦਰਸ਼ਨ ਦੇ ਉੱਤੇ ਇੰਨਾ ਬੁਰੇ ਤਰੀਕੇ ਨਾਲ ਬੁਰਾ ਵਰਤਾਵ ਕੀਤਾ ਜਾ ਰਿਹਾ ਹੈ ਕਿਸਾਨਾਂ ਦੇ ਨਾਲ। ਸਰ ਉਹਨਾਂ ਨੇ ਦੱਸਿਆ ਕਿ ਇੱਕ ਦੀ ਮੌਤ ਵੀ ਹੋ ਚੁੱਕੀ ਹੈ ਤੇ ਬੜੇ ਲੋਕ ਜ਼ਖਮੀ ਵੀ ਨੇ। ਇਹ ਸ਼ਾਂਤਮਈ ਪ੍ਰਦਰਸ਼ਨ ਕਰਨ ਗਏ ਸੀਗੇ, ਇਹ ਕਿਹੜਾ ਰੁੱਖ ਫੜ ਲਿੱਤਾ ਕਿ ਦਿੱਲੀ ਜਾ ਕੇ, ਸਰ ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਜਾ ਕੇ ਸਿਰਫ ਉਹਨਾਂ ਨੇ ਸ਼ਾਂਤਮਈ ਪ੍ਰਦਰਸ਼ਨ ਹੀ ਕਰਨਾ ਸੀ, ਬੈਠਣਾ ਹੀ ਸੀਗਾ, ਤੇ ਇਹ ਜੋ ਵੀ ਹੋ ਰਿਹਾ ਗਲਤ ਹੀ ਹੋ ਰਿਹਾ। ਤੇ ਇਸ ਤਰ੍ਹਾਂ ਦੀ ਹੋਰ ਬਿਹਤਰੀਨ ਵੀਡੀਓਜ਼ ਦੇਖਣ ਦੇ ਲਈ ਹਮੇਸ਼ਾ ਤੁਸੀਂ ਦੇਖਦੇ ਰਹੋ SAT SAMUNDRO PAAR TV।